ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਰੋਟੀ ਆਪਾਂ ਬਣਾਇਆ ਹੈਗਾ pizza sandwich, ਬਹੁਤ ਟੇਸਟੀ ਬਣਿਆ ਆ। ਕਿੱਦਾਂ ਬਣਾਇਆ ਤੇ ਕੀ ਸਮਾਨ ਲਿਆ ਆਪਾਂ? ਇਹ ਲਈ ਆਪਾਂ ਲਈ ਸ਼ਿਮਲਾ ਮਿਰਚ, ਇੱਕ ਸ਼ਿਮਲਾ ਮਿਰਚ ਕੱਟੀ ਬਰੀਕ ਬਰੀਕ, ਇੱਕ ਪਿਆਜ਼ ਕੱਟਿਆ ਬਰੀਕ ਬਰੀਕ। ਬਿਲਕੁਲ ਫਾਈਨਲੀ ਚੌਪ ਕਰਨਾ ਆਪਾਂ, ਬਰੀਕ ਬਰੀਕ ਕਰਨਾ ਇਹਨੂੰ। ਥੋੜ੍ਹੇ ਜਿਹੇ ਪਾਏ ਕੋਰਨ। ਪੀਜ਼ੇ ਦਾ ਸਮਾਨ ਬਣਾ ਕੇ ਆਪਾਂ ਸੈਂਡਵਿਚ ਬਣਾਉਣਾ, ਪੀਜ਼ੇ ਦਾ ਸਮਾਨ ਪਾਉਣਾ ਸਾਰਾ, ਬਹੁਤ ਟੇਸਟੀ ਬਣਦਾ ਆ। ਪੀਜ਼ਾ ਸੌਸ ਪਾਵਾਂਗੇ ਥੋੜ੍ਹੀ ਜਿਹੀ, ਜਿੰਨੀ ਕੁ ਤੁਹਾਨੂੰ ਆਪਣੀ ਲੋੜ ਦੇ ਹਿਸਾਬ ਨਾਲ ਪਾ ਲਓ, ਜਿੰਨੀ ਤੁਹਾਨੂੰ ਸਵਾਦ ਲੱਗਦੀ ਆ। ਪੀਜ਼ਾ ਸੀਜ਼ਨਿੰਗ, ਔਰੀਗੈਨੋ ਜਿਹੜਾ ਹੁੰਦਾ ਉਹ ਪਾਇਆ ਥੋੜ੍ਹਾ ਜਿਹਾ, ਮਿਰਚ, ਥੋੜ੍ਹਾ ਜਿਹਾ ਨਮਕ ਪਾ ਦੇਣਾ, ਥੋੜ੍ਹਾ ਜਿਹਾ ਪਾਇਆ ਬਸ, ਇੱਦਾਂ ਹੀ ਮਿਕਸ ਕਰ ਲਾਂਗੇ ਸਾਰਾ ਕੁਛ ਚੰਗੀ ਤਰ੍ਹਾਂ। pizza sandwich ਤਾਂ ਕਹਿੰਦੇ ਪੀਜ਼ੇ ਦਾ ਸਮਾਨ ਬਿਲਕੁਲ ਪੀਜ਼ੇ ਵਰਗਾ ਟੇਸਟ ਹੁੰਦਾ ਇਹਦਾ, ਤਾਂ ਇਹਨੂੰ pizza sandwich ਕਹਿੰਦੇ ਆਪਾਂ। ਬ੍ਰੈਡ ਦੇ ਲਏ ਚਾਰ ਸਲਾਈਸ, ਉੱਪਰ ਲਾ ਦਾਂਗੇ ਆਪਾਂ। ਇਹ ਸਿਰਫ ਚਾਰ ਦਾ ਹੈਗਾ ਆ, ਚਾਰ ਸੈਂਡਵਿਚ ਦਾ ਸਮਾਨ ਆ। ਤੁਸੀਂ ਵੱਧ ਵੱਧ ਬਣਾ ਵੱਧ ਬਣਾ ਸਕਦੇ, ਜਿੰਨੇ ਪਾ ਲਓ ਜ਼ਿਆਦਾ। ਇੱਕ ਪਿਆਜ਼ ਤੇ ਇੱਕ ਸ਼ਿਮਲਾ ਮਿਰਚ ਲਈ, ਛੋਟਾ ਪਿਆਜ਼ ਲਿਆ। ਉੱਪਰ ਪਾ ਦਾਂਗੇ ਆਪਾਂ ਚੀਜ਼, ਸ਼ਰੈਡਡ ਚੀਜ਼ ਆ ਇਹ ਮੋਜ਼ਰੇਲਾ। ਜਿੰਨਾ ਜਿੰਨਾ ਤੁਹਾਨੂੰ ਚੰਗਾ ਲੱਗਦਾ ਤੁਸੀਂ ਵਿੱਚ ਵੀ ਮਿਕਸ ਕਰ ਸਕਦੇ, ਪਰ ਮੈਂ ਉੱਪਰ ਹੀ ਪਾਇਆ, ਵਿੱਚ ਨਹੀਂ ਮਿਕਸ ਕੀਤਾ। ਮੈਂ ਚੀਜ਼ ਬਹੁਤ ਘੱਟ ਯੂਜ਼ ਕਰਦੀ ਹਾਂ। ਇਹਦੇ ਉੱਪਰ ਹੁਣ ਕਵਰ ਕਰਕੇ ਇਹਨੂੰ ਬਸ ਆਪਾਂ ਕਰਾਂਗੇ ਪੈਨ ਗਰਮ, ਇੱਕ ਤਵਾ ਜਾਂ ਪੈਨ ਤੁਸੀਂ ਕੁਛ ਵੀ ਗਰਮ ਕਰ ਸਕਦੇ ਆ। ਤਵੇ ਵਰਗਾ ਹੀ ਪੈਨ ਆ ਮੇਰਾ ਇਹ 'ਤੇ ਮੱਖਣ ਲਾਇਆ ਮੈਂ, ਥੋੜ੍ਹਾ ਜਿਹਾ ਮੱਖਣ ਲਾ ਕੇ ਤੇ ਆਪਾਂ ਦੋ ਰੱਖ ਦਾਂਗੇ। ਇੱਕ ਹੁਣ ਦੂਸਰਾ ਆਉਣਾ ਨਹੀਂ ਮੇਰੇ ਖਿਆਲ, ਚਲੋ ਕੋਈ ਨਾ ਇੱਕ ਹੀ ਰੱਖ ਲੈਂਦੇ ਹਾਂ, ਦੂਸਰਾ ਨਹੀਂ ਆਉਣਾ ਇੱਥੇ, ਛੋਟਾ ਹੈ ਪੈਨ। ਦਬਾ ਦਬਾ ਕਰ ਦਾਂਗੇ, ਜਦੋਂ ਦਬਾਵਾਂਗੇ ਨਾ ਆਪਾਂ ਤੇ ਆਪਣੇ ਆਪ ਬਾਈਂਡਿੰਗ ਹੋ ਜਾਣੀ ਹੈ ਇਹਦੀ, ਫਿਰ ਦਬਾਉਣ ਦੇ ਨਾਲ ਚੀਜ਼ ਪਿਘਲ ਕੇ ਵਿੱਚ ਰਲ ਜਾਣਾ ਆ ਤੇ ਫਿਰ ਸਹੀ ਹੋ ਜਾਂਦਾ ਇਹ। ਦੂਸਰੇ ਪਾਸੇ ਲਾ ਦੂੰਗੀ ਮੱਖਣ ਥੋੜ੍ਹਾ ਤੇ ਉਲਟਾ ਦੂੰਗੀ ਇਹਨੂੰ। ਸਿੰਪਲ ਜਿਹਾ ਟੋਸਟ ਬਣਾਇਆ, ਬਹੁਤ ਟੇਸਟੀ ਬਣਿਆ ਆ। ਦੂਜੇ ਪਾਸੇ ਕਰਕੇ ਇਹਨੂੰ ਤੇ ਦਬਾ ਦਬਾ ਕੇ ਕਰਾਂਗੇ। ਦਬਾਉਣ ਦੇ ਨਾਲ ਗਰਮ ਹੋ ਕੇ ਚੀਜ਼ ਬਿਲਕੁਲ ਪਿਘਲ ਜਾਣਾ ਆ ਐਂਡ ਬਿਲਕੁਲ ਬਾਈਂਡ ਹੋ ਗਿਆ। ਦੇਖੋ ਬਹੁਤ ਸੋਹਣਾ ਬਣ ਗਿਆ ਆ, ਜੁੜ ਗਿਆ ਬਿਲਕੁਲ। ਬਹੁਤ ਟੇਸਟੀ ਲੱਗਦਾ, ਬਹੁਤ ਵਧੀਆ ਲੱਗਦਾ ਆ। ਤੁਸੀਂ ਵੀ ਆਪਣਾ ਬਣਾਓ, ਆਪਣਾ ਤਜਰਬਾ ਜ਼ਰੂਰ ਦੱਸਿਆ ਕਰੋ। ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ ਵੀਡੀਓ ਦੇਖ ਕੇ ਤੁਹਾਡੀ ਕਿੱਦਾਂ ਚੀਜ਼ ਬਣੀ ਹੈ। ਕਿੰਨੇ ਵਧੀਆ ਬਣ ਗਏ ਦੇਖੋ।
ਨਹੀਂ ਆਪਾਂ ਹੋਰ ਬਣਾ ਲਾਂਗੇ। ਚਾਰੋਂ ਇੱਦਾਂ ਬਣਾ ਦੇਣੇ ਬਸ। ਕਟਿੰਗ ਕਰਕੇ ਇਹਨਾਂ ਨੂੰ ਆਪਾਂ ਕਰਾਂਗੇ ਸਰਵ। ਦੂਜੇ ਪਾਸੇ ਮੱਖਣ ਲਾਤਾ। ਮੱਖਣ ਨਾਲ ਘਿਓ ਜੋ ਵੀ ਤੁਹਾਡੇ ਕੋਲ ਹੈਗਾ ਲਾ ਲਓ, ਮੱਖਣ ਨਾਲ ਬਸ ਜ਼ਿਆਦਾ ਟੇਸਟ ਲੱਗ ਬਣਦਾ ਆ। ਤੁਹਾਡੀ ਮਰਜ਼ੀ ਨਾਲ ਕੁਛ ਵੀ ਲਾ ਸਕਦੇ ਆ। ਇਹਨੂੰ ਵੀ ਦੇਖੋ ਕਰ ਲਾਂਗੇ ਆਪਾਂ। ਫਿਰ ਦਬਾ ਦਬਾ ਕੇ ਜਦ ਪਿਘਲ ਕੇ ਬਾਈਂਡ ਹੋ ਜਾਂਦਾ ਨਾ, ਫਿਰ ਨਹੀਂ ਨਿਕਲਦਾ ਵਿੱਚੋਂ ਸਮਾਨ। ਪਹਿਲਾਂ ਇੱਕ ਵਾਰ ਨਿਕਲਦਾ ਲੱਗਦਾ ਹੁੰਦਾ ਆਪਾਂ ਨੂੰ ਕਿ ਵਿੱਚ ਚੀਜ਼ ਨਹੀਂ ਰਲਾਇਆ ਹੈਗਾ। ਜੇ ਤੁਸੀਂ ਥੋੜ੍ਹਾ ਚੀਜ਼ ਰਲਾ ਲਓਗੇ ਵਿੱਚ ਜੇ ਪਹਿਲਾਂ, ਫੇਰ ਨਹੀਂ ਹੋਊਗਾ ਬਿਲਕੁਲ ਤੁਹਾਡਾ। ਮੈਂ ਚੀਜ਼ ਜ਼ਿਆਦਾ ਖਾਣਾ ਨਹੀਂ, ਇਸ ਕਰਕੇ। ਬਹੁਤ ਟੇਸਟੀ ਹੋ ਗਿਆ ਸੈਂਡਵਿਚ ਤਿਆਰ। ਤੁਸੀਂ ਇੱਦਾਂ ਜ਼ਰੂਰ ਬਣਾਓ ਤੇ ਆਪਣਾ ਤਜਰਬਾ ਜ਼ਰੂਰ ਦੱਸਿਆ ਕਰੋ ਤੁਹਾਡਾ ਕਿੱਦਾਂ ਦਾ ਬਣਿਆ ਆ। ਮਿਲਦੇ ਬਹੁਤ ਜਲਦੀ ਨਵੀਂ ਵੀਡੀਓ ਦੇ ਨਾਲ। Bye bye.